ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਗੀਤ ਸੁਣਾਵਾਂਗੀ, ਜੋ ਕਿ ਮਾਂ ਦੇ ਵਿਛੋੜੇ ਵਿੱਚ ਗਾਇਆ ਹੋਇਆ ਗੀਤ ਹੈ। ਤੁਰ ਗਈ ਅੰਮੀਏ ਤੂੰ ਸੁੰਨਾ ਕਰ ਵਿਹੜਾ ਨੀ, ਤੁਰ ਗਈ ਅੰਮੀਏ ਤੂੰ ਸੁੰਨਾ ਕਰ ਵਿਹੜਾ ਨੀ, ਰੀਝ ਤੇਰੇ ਬਿਨਾਂ ਪੂਰੀ ਦੱਸ ਕਰੂ ਕਿਹੜਾ ਨੀ, ਰੀਝ ਤੇਰੇ ਬਿਨਾਂ ਪੂਰੀ ਦੱਸ ਕਰੂ ਕਿਹੜਾ ਨੀ। ਤੇਰੇ ਬਾਝੋਂ ਅੰਮੀਏ ਮੈਂ ਝੱਲੀ ਜਿਹੀ ਹੋ ਗਈ, ਤੇਰੇ ਬਾਝੋਂ ਅੰਮੀਏ ਮੈਂ ਝੱਲੀ ਜਿਹੀ ਹੋ ਗਈ, ਫਿਕਰਾਂ ਦੇ ਵਿੱਚ ਡੁੱਬੀ ਮੈਂ ਝੱਲੀ ਜਿਹੀ ਹੋ ਗਈ, ਫਿਕਰਾਂ ਦੇ ਵਿੱਚ ਡੁੱਬੀ ਮੈਂ ਝੱਲੀ ਜਿਹੀ ਹੋ ਗਈ। ਗੱਲਾਂ ਕਰਾਂ ਹਰ ਵੇਲੇ ਫੋਟੋ ਨਾਲ ਤੇਰੀ ਨੀ, ਯਾਦ ਤੇਰੀ ਅੰਮੀਏ ਆਉਂਦੀ ਆ ਬਥੇਰੀ ਨੀ, ਯਾਦ ਤੇਰੀ ਅੰਮੀਏ ਆਉਂਦੀ ਆ ਬਥੇਰੀ ਨੀ। ਛੱਡ ਅੰਮੀਏ ਕਿਉਂ ਦੂਰ ਤੂੰ ਤੁਰ ਗਈ, ਧੀ ਤੇਰੀ ਅੰਮੀਏ ਨੀ ਤੇਰੇ ਬਿਨ ਰੁਲ ਗਈ। ਮਾਂ ਦੱਸ ਹੁਣ ਬਣਾ ਲਵਾਂ ਕਿਹੜੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ। ਦੱਸਾਂ ਕਿਹਨੂੰ ਮਾਏ ਨੀ ਮੈਂ ਦਿਲ ਵਾਲਾ ਦੁੱਖੜਾ, ਤੂੰ ਵੀ ਮੇਰੇ ਕੋਲੋਂ ਹਾਏ ਫੇਰ ਗਈ ਮੁਖੜਾ। ਪਾਉਣੀ ਕਦੋਂ ਸਾਡੇ ਵੱਲ ਹਾਏ ਫੇਰੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ। ਮੇਰੇ ਕੋਲੋਂ ਮਾਏ ਤੂੰ ਕਦੇ ਹੁੰਦੀ ਦੂਰ ਨਾ, ਸਰਬ ਨੂੰ ਤੇਰੀ ਗੱਲ ਮਾਏ ਇਹੋ ਮਨਜ਼ੂਰ ਨਾ। ਰੱਖੀ ਸਾਂਭ ਕੇ ਨਿਸ਼ਾਨੀ ਦੇ ਗਈ ਜਿਹੜੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ, ਯਾਦ ਤੇਰੀ ਤਾਂ ਅੰਮੀਏ ਆਉਂਦੀ ਆ ਬਥੇਰੀ ਨੀ।